ਜੀ, ਪਹਿਲਾਂ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਨੂੰ ਭੇਜਿਆ, ਫਿਰ ਗੁਰੂ ਸਾਹਿਬ ਆਪ ਗਏ। ਇਹ ਸਭ ਗੁਰਬਾਣੀ ਲਈ ਕਿੰਨੀ ਸ਼ਰਧਾ ਤੇ ਲਗਨ ਨੂੰ ਦਰਸਾਉਂਦਾ ਹੈ।
ਸੱਚਮੁੱਚ। ਤੇ ਫਿਰ ਜਦੋਂ ਪਹਿਲੀ ਵਾਰ ਪ੍ਰਕਾਸ਼ ਹੋਇਆ, ਉਸ ਸਮੇਂ ਬਾਬਾ ਬੁੱਢਾ ਜੀ ਨੇ ਪਹਿਲਾ ਹੁਕਮਨਾਮਾ ਲਿਆ, "ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।" ਇਹ ਤਾਂ ਜਿਵੇਂ ਪ੍ਰਭੂ ਵੱਲੋਂ ਮੋਹਰ ਲੱਗੀ ਹੋਵੇ।
ਬਿਲਕੁਲ। ਤੇ ਗੁਰੂ ਸਾਹਿਬ ਦਾ ਉਹ ਬਚਨ, "ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼ ਸੁਨੇ ਸਭ ਪੰਥ।" ਇਸ ਨਾਲ ਪੰਥ ਨੂੰ ਸ਼ਬਦ ਗੁਰੂ ਦੇ ਲੜ ਲਾ ਦਿੱਤਾ ਗਿਆ।
ਇਹ ਤਾਂ ਹੋ ਗਿਆ ਪਹਿਲਾ ਪ੍ਰਕਾਸ਼। ਹੁਣ ਅਕਸਰ ਨਾ ਤਿੰਨ ਦਿਹਾੜਿਆਂ 'ਚ ਥੋੜਾ ਭੁਲੇਖਾ ਪੈ ਜਾਂਦਾ ਹੈ। ਪਹਿਲਾ ਪ੍ਰਕਾਸ਼ ਪੁਰਬ, ਫਿਰ ਸੰਪੂਰਨਤਾ ਦਿਵਸ ਤੇ ਗੁਰਤਾ ਗੱਦੀ ਦਿਵਸ। ਇਹਨਾਂ ਵਿੱਚ ਕੀ ਫਰਕ ਹੈ ਜੀ? ਥੋੜਾ ਜਿਹਾ ਸਪਸ਼ਟ ਕਰੋਗੇ?
ਹਾਂਜੀ, ਇਹ ਬਹੁਤ ਜ਼ਰੂਰੀ ਸਵਾਲ ਹੈ, ਕਿਉਂਕਿ ਇਹ ਤਿੰਨੇ ਘਟਨਾਵਾਂ ਮਿਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਥਾਪਿਤ ਹੋਣ ਦੀ ਪੂਰੀ ਕਹਾਣੀ ਬਣਾਉਂਦੀਆਂ ਨੇ। ਦੇਖੋ, 1604 ਵਿੱਚ ਹੋਇਆ ਪਹਿਲਾ ਪ੍ਰਕਾਸ਼। ਉਸ